ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ, ਰੰਧਾਵੇ ਨੇ ਫੜ ਲਿਆ ਦਾਰੂ ਨਾਲ ਭਰਿਆ ਹੋਇਆ ਟਰੱਕ। ਤਸਵੀਰਾਂ ਨੇ ਡੇਰਾ ਬਾਬਾ ਨਾਨਕ ਹਲਕੇ ਦੀਆਂ। ਤੁਹਾਨੂੰ ਸਭ ਨੂੰ ਪਤਾ ਜਿਮਨੀ ਚੋਣਾਂ ਆਪਣੇ ਅੰਤਿਮ ਦੌਰ ਤੇ ਨੇ ਤੇ ਇਸ ਦੌਰਾਨ ਦਾਰੂ ਦਾ ਭਰਿਆ ਟਰੱਕ ਫੜ ਕੇ ਕੀ ਦਾਵਾ ਕਰ ਰਹੇ ਨੇ ਰੰਧਾਵੇ ਦੇ ਸਮਰਥਕ, ਤੁਸੀਂ ਆਪ ਹੀ ਦੇਖ ਲਵੋ। DAINIKMAIL PUNJABI TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਦੱਸਿਆ? ਇੱਕ ਮਿੰਟ, ਇੱਕ ਮਿੰਟ, ਉਧਰ ਕਰਕੇ ਸੁਣਾ। ਕਿੱਧਰ ਡਰਾਈਵਰ ਕਿੱਥੇ ਹੈ?
ਉਹ ਗੱਡੀ ਜਾਈ ਆਪਣੇ ਕੋਲੇ, ਉਹਦੀ ਮੂਵੀ ਬਣਾ ਲਈ, ਸਾਰਾ ਕੁਝ ਹੋ ਗਿਆ।
ਲੈ ਉਹ ਤੋਂ ਉਹ ਤੋਂ ਬੁਲਵਾ ਬੁਲ- ਬੁਲਵਾਓ ਉਹਦੇ ਕੋਲੋਂ, ਬੁਲਵਾਓ ਉਹਦੇ ਕੋਲੋਂ।
ਉਹ ਕਹਿੰਦਾ ਉਹ ਅਖਬਾਰ ਆਈ ਆਖਦਾ ਉਹਨੇ ਕਹਿਤਾ ਸਾਰਾ ਕੁਝ। ਉਹ ਤਾਂ ਮੈਨੂੰ ਜਿੱਥੇ ਕਹੋਗੇ ਮੈਂ ਸੱਚਾਈ ਕਹੂੰਗਾ।
ਆ
ਗੁਰਦੀਪ ਰੰਧਾਵਾ ਦੀ ਦਾਰੂ ਹੈ ਜੀ।
ਆ ਨੌ ਸੌ ਕਿੰਨੀ, ਨੌ ਸੌ ਪੇਟੀ ਆ ਨਾ?
ਨੌ ਸੌ ਪੇਟੀ।
ਨੌ ਸੌ ਪੇਟੀ ਸ਼ਰਾਬ ਦੀ।
ਉਹ ਪਿੱਛੇ ਹੋ ਜਾਓ, ਪਿੱਛੇ ਪਾਸੇ ਹੋ ਜਾਓ।
ਕਿੱਥੇ, ਕਿੱਧਰ? ਇੱਕ ਮਿੰਟ, ਇਹ ਤੋਂ ਬੁਲਵਾਓ ਇੱਥੋਂ।
ਨਹੀਂ ਨਹੀਂ, ਉਹ ਬੁਲਵਾ ਲਿਆ ਜੀ, ਬੁਲਵਾ ਲਿਆ ਸਾਰਾ ਕੁਝ।
ਕਿ- ਕਿਹਦੀ ਕਿਹਦੀ ਸ਼ਰਾਬ ਹੈ?
ਉਹ ਭਾਜੀ ਅਸੀਂ ਨਾਲੇ ਲਏ ਇਹ ਡੇਰੇ ਬਾਬੇ ਨਾਨਕ ਦੇ ਵੋਟਾਂ ਪੈਣ ਲਈ ਉੱਥੇ ਜਾਣੀ ਜੋ ਧਾਲੀਵਾਲ ਨੇ ਕੋਈ।
ਧਾਲੀਵਾਲ ਕਿਹੜੇ ਮੰਤਰੀ ਨੇ?
ਹਾਂਜੀ, ਆਮ ਆਦਮੀ ਪਾਰਟੀ ਦੇ।
ਕਿਹਨੇ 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 ਭਜਵਾਈ ਹੈ?
ਭਜਵਾਈ ਇਹ ਆਪਣੇ ਮੰਤਰੀ ਸਾਹਿਬ ਨੇ,
ਮੰਤਰੀ ਸਾਹਿਬ ਨੇ ਧਾਲੀਵਾਲ।
ਮੰਤਰੀ ਨੇ ਧਾਰੀਵਾਲ
ਆ ਲਓ ਜੀ, ਵੇਖ ਲਓ।
ਆ ਸੀ ਆ ਸ਼ਰੇਆਮ ਹੀ, ਸ਼ਰੇਆਮ ਹੀ।
ਇਹ ਇਹਨਾਂ ਦੀ ਇੱਜ਼ਤ ਕਰਨੀ ਇਹਦਾ ਵਿਚਾਰੇ ਦਾ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਕੀ ਨਹੀਂ, ਤੁਹਾਡਾ ਨਹੀਂ ਕਸੂਰ।
ਵਾਲਿਆਂ ਦੀ ਹੈ, ਠੀਕ ਹੈ।
ਹਾਂ, ਨੌ ਸੌ ਪੇਟੀ ਉਹ ਚ
ਗੱਡੀ ਬੈਕ ਕਰ ਦਈਏ, ਸੁੱਟ ਦਈਏ ਥੱਲੇ।
ਪੂਰਾ ਨਾਂ ਲਓ ਨਾ ਉਹਨਾਂ ਦਾ।
ਕੁਲਦੀਪ ਇਹ ਇੰਨਾ ਨਹੀਂ ਨੇ ਪੱਕਾ ਦੱਸਿਆ ਮੈਨੂੰ।
ਕਿੱਥੇ ਕਢਾਈ, ਕਿੱਥੇ ਆ?
ਇਹਨਾਂ ਨੇ ਜਿਹੜੇ ਬੰਦੇ ਭੇਜੇ, ਇਹਨਾਂ ਨੇ ਕਿਹਾ ਬਟਾਲੇ ਬਾਈਪਾਸ ਤੇ ਰੋਕ, ਅਸੀਂ ਉੱਥੇ ਆਉਣੇ ਆ।
ਅੱਛਾ।
ਨੇ ਟਿਕਾਣਾ ਬ- ਬਟਾਲਾ ਬਾਈਪਾਸ ਦੱਸਿਆ ਸੀ ਕਿੱਥੇ ਲੈ ਕੇ ਜਾਣੀ ਹੈ?
ਬਟਾਲੇ ਬਾਈਪਾਸ ਤੇ ਦੱਸਿਆ, ਗਾੜੀ ਦਾ ਨੀ ਮੈਨੂੰ ਪਤਾ, ਜੋ ਹੁੰਦਾ ਤੇ ਤੁਹਾਨੂੰ ਮੈਂ ਵੀ ਦੱਸ ਦਿੰਦਾ ਵੀਰ।
ਹਾਂ, ਤੇ ਕਿਹੜੇ ਕਿਹੜੇ ਬੰਦੇ, ਕਿਹੜੇ ਦਾ ਨੰਬਰ ਭੇਜਿਆ ਸੀ?
ਬੰਦੇ ਆ ਮੇਰਾ ਮੋਬਾਈਲ ਤੁਹਾਡੇ ਬੰਦੇ ਕੋਲ ਜੋ ਤੁਸੀਂ।
ਕਿੱਥੇ ਬਾ ਉਹ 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 ਪੁਲਿਸ ਨੂੰ ਹੀ ਦਵਾਂਗੇ।
ਉਹ ਨੰਬਰ ਲਓ ਭਲਾ ਕਿਤੇ। ਇਹਨੂੰ ਬੈਕ ਸਾਰੀ ਬੈਕ ਸਟਾਰਟ ਕਰਕੇ ਨਾ।
ਹਾਂ, ਕਰ ਦੋ, ਬੈਕ ਬੈਕ ਕਰ ਦੋ। ਹਾਂ
ਸਟਾਰਟ ਕਰਨੀ ਤਾਂ ਅੱਗੇ ਨੂੰ ਲਾਓ ਧੱਕਾ।
ਉਹ ਭਾਜੀ, ਮੇਰੀ ਗੱਲ ਸੁਣੋ, ਗੱਡੀ ਗੱਡੀ ਜਿਹੜੀ ਹੈ ਨਾ ਵਾਹਨ ਚਲਾਓ।
ਹਾਂ ਹਾਂ,
ਸਭ ਤੋਂ ਵਧੀਆ ਗੱਲ, ਇਹ ਗੱਡੀ ਥਾਣੇ ਵੀ ਚੱਲ ਗਈ ਨਾ ਭਾਜੀ, ਉਹ ਉਹ ਗੱਡੀ ਥਾਣੇ ਵੀ ਚੱਲ ਗਈ ਨਾ, ਇਹ ਰਫੂ ਜਫੂ ਹੋ ਜਾਣਾ ਜੀ, ਇੱਥੋਂ ਗੱਡੀ ਨਿਕਲਣੀ ਨਹੀਂ ਜੀ।
ਹਾਂ,
ਇੱਥੇ ਸੁੱਟੋ ਯਾਰ, ਇੱਥੇ ਸੁੱਟੋ।
ਆਹੋ।
ਆਓ ਯਾਰ ਸਾਰੇ ਜਣੇ ਆਓ, ਆਓ ਸਾਰੇ ਜਣੇ।
ਚਲੋ ਚਲ। ਕੈਂਥ ਕੈਂਥ।
ਲਓ ਧੱਕਾ ਇਹਨੂੰ।
ਫਿਰ ਰਸਤੇ ਦਾ ਸਾਈਡ ਤੇ ਕਰਵਾ ਲਓ।
ਬੰਦੇ ਇੱਥੇ ਰੱਖੋ।
ਉਹਦੇ ਨਾਲ
ਮਾਮੇ, ਇੱਕ ਨੰਬਰ।
ਦੋ ਗੱਡੀਆਂ ਇੱਥੇ ਰਹੋ।
ਲੋਕੇਸ਼ਨ ਪੁੱਛੋ।
ਸਹੀ ਗੱਲ ਆ। ਅਵਾਨ ਜੀ ਤਾਰ ਦੇ ਯਾਰ, ਇੱਥੇ ਸਿੱਧਾਂਗੇ ਯਾਰ, ਥੱਲੇ ਤਾਰ ਤੇ ਟਾਇਰ।
ਪਿੱਛੇ ਹੋ ਜਾਓ, ਇੱਧਰ ਪਿੱਛੇ ਹੋ ਜਾਓ।
ਕੀ ਹੋਇਆ?
ਇਹਨਾਂ ਤੇ ਉਹਨੂੰ ਨਾਲ ਤੂੰ ਨਾ ਬੋਲ।
ਕੋਈ ਇਹਨਾਂ ਰੋਟੀ ਰੋਟੀ ਖਵਾਓ ਤੁਸੀਂ, ਇਹਨਾਂ ਰੋਟੀ ਰੋਟੀ ਖਵਾਓ, ਇਹਨਾਂ ਰੋਟੀ ਰੋਟੀ ਖਵਾਓ।
ਆ ਕਿਹਦਾ ਫੋਨ ਹੈ?
ਮੇਰਾ ਮੇਰਾ ਕੀਤੀ ਗੱਲ
ਕਰ ਲਈ ਆ।